ਲਓ ਜੀ, ਮਾਸ਼ਾਅੱਲਾ ਸਮਾਨ ਆ ਗਿਆ ਜੀ। ਕੀ ਕੀ ਚੀਜ਼ਾਂ ਦਿਖਾਓ ਜੀ।
ਭੱਲੀਆਂ ਭਾਜੀ ਫੁੱਲ।
ਮਾਸ਼ਾਅੱਲਾ, ਸੋਹਣਾ ਇੰਤਜ਼ਾਮ ਕੀਤਾ ਬਾਈ ਚਾਚੇ ਨੇ।
ਚੱਕ ਕੇ ਵਿਖਾ ਦਿੰਦਾ, ਬਾਕੀ ਰੋਜ਼ਾ ਰੱਖ।
ਹਾਂ, ਚੱਲ ਚਲੋ ਚਲੋ ਚਲੋ। ਮਾਸ਼ਾਅੱਲਾ ਚਾਚੇ ਨੇ ਬੜਾ ਸੋਹਣਾ ਇੰਤਜ਼ਾਮ ਕੀਤਾ ਭਾਈ।
ਆ ਵੇਖ ਲੈ, ਰਾਤ ਦਾ ਮਾਲ ਹੀ।
ਚਲੋ।
ਚਾਵਲ ਚੈੱਕ ਕਰ।
ਮਾਸ਼ਾਅੱਲਾ ਮਾਸ਼ਾਅੱਲਾ, ਖੋਲੋ ਖੋਲੋ ਅਗੇ ਵੀ ਵਿਖਾਓ ਜੀ ਚਾਚੇ ਦੀ IFTARI.
ਕੇਲੇ ਵੀ ਆਈ ਪੀ।
ਮਾਸ਼ਾਅੱਲਾ, ਚਲੋ ਅੱਗੇ ਕਰੋ ਜੀ। ਰਾਇਤਾ।
ਰਾਇਤਾ ਕਮਾਲ ਦਹੀਂ ਦਾ।
ਮਾਮਾ ਸਪੀਕਰ ਵਾਲਾ ਵੀ ਸਾਡਾ ਆ ਗਿਆ।
IFTARI ਹੋਣ ਲੱਗੀ ਏ ਮਨਾਫ ਬਰਵਾਰੇ ਦੀ।
ਅੱਗੇ।
ਅੱਲਾ ਉਹਨੂੰ ਜ਼ਿੰਦਗੀ ਦੇਵੇ।
ਮਾਮਾ ਸਪੀਕਰ ਵਾਲਾ ਭਾਈ ਆ ਗਿਆ।
ਯਾਰ ਛੱਡ, ਕਿਹੜੇ ਪੰਗੇ 'ਚ ਪਏ ਜੇ ਯਾਰ ਨਾ ਆਪਣਾ।
ਯਾਰ ਕੀ ਹੋ ਗਿਆ ਚਾਚਾ? ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੋਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਉਂਦੇ ਆ ਤੇ ਕਰਦੇ ਆਪਾਂ ਅੱਜ ਦਾ ਨਵਾਂ ਵਲੋਗ ਸ਼ੁਰੂ। ਤੇ ਅੱਜ ਦੀ ਆਪਣੀ ਜਿਹੜੀ ਰੂਟੀਨ ਆ ਉਹ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ ਤੇ ਜੁੜ ਕੇ ਰਹਿਣਾ ਤੇ ਵਲੋਗ ਪੂਰਾ ਵੇਖਣਾ। ਲਓ ਜੀ, ਟਾਈਮ ਆਪਣਾ ਹੋ ਗਿਆ, ਡੰਗਰਾਂ ਨੂੰ ਪਾਣੀ ਡਾਹੁਣ ਡਏ ਆ। ਉਹ ਵਲੋਗ ਥੋੜ੍ਹਾ ਜਿਹਾ ਲੇਟ ਸ਼ੁਰੂ ਕੀਤਾ ਸੀ ਤੇ ਹੁਣ ਜਿਹੜਾ ਨਾ ਪਾਣੀ ਪੂਣੀ ਡਾਹੁਣ ਦਾ ਟਾਈਮ ਹੋ ਗਿਆ। ਹੌਦੀ ਤੋਂ ਪੀਂਦੇ ਆ, ਕੋਈ ਬੱਤੀ ਕੋਣੀ ਅੱਜ ਆਉਂਦੇ ਹੀ ਤੇ ਹੌਦੀ ਦਾ ਪਾਣੀ ਆ, ਸਾਫ਼ ਹੀ ਆ ਬਿਲਕੁਲ ਹਲੇ ਵੀ। ਤੇ ਡਾਹੁੰਦੇ ਆ ਇਹਨਾਂ ਨੂੰ ਪਾਣੀ ਤੇ ਕਰਦੇ ਆ ਆਪਣਾ ਕੰਮ ਸ਼ੁਰੂ। ਜੀ ਮੱਝਾਂ ਨੂੰ ਪਾਣੀ ਪੂਣੀ ਡਾਹੁੰਦੇ ਆ ਤੇ ਇੱਧਰ ਵਾੜਦੇ ਆ ਛਪੜੇ। ਆ ਮੁੰਡਾ ਖਿਲਾ ਰਿਹਾ ਇੱਥੇ, ਇਹ ਖਲੋਏਗਾ ਅੱਗੇ ਤੇ ਇਹ ਹੁਣ ਚਿਰ ਪੀ ਲਾ ਪਾਣੀ ਤੇ ਪੱਠੇ ਪੁੱਠੇ ਪਾਉਂਦੇ ਆ।
ਚੱਲ ਲਓ ਜੀ, ਮਾਲ ਡੰਗਰ ਚੋ ਕੇ ਤੇ ਆਪਾਂ ਹੋ ਗਏ ਹਾਂ ਵਿਹਲੇ, ਕਿਉਂਕਿ ਅੱਜ ਦੋ ਜਣੇ ਸਨ ਅਸੀਂ, ਮੈਂ ਤੇ ਮੇਰਾ ਛੋਟਾ ਭਰਾ, ਤੇ ਅਸੀਂ ਜਿਹੜਾ ਨਾ ਡੰਗਰ ਡੁੰਗਰ ਚੋ ਲਏ ਆ, ਥੋੜ੍ਹਾ ਕੰਮ ਲੇਟ ਹੋ ਗਿਆ। ਤੇ ਹੁਣ ਚੱਲੇ ਆ ਪੱਠਿਆਂ ਨੂੰ, ਤੇ ਪੱਠਿਆਂ ਤੋਂ ਹੋ ਕੇ ਵਿਹਲੇ। ਤੇ ਅੱਜ IFTARI ਜਨਾਬ ਚਾਚੇ ਵੱਲੋਂ, ਤੇ ਚਾਚਾ ਕਰਵਾ ਰਿਹਾ ਅੱਜ IFTARI. ਤੇ ਛੇਤੀ ਛੇਤੀ ਵੱਢਦੇ ਆ ਪੱਠੇ, ਕਿਉਂਕਿ ਸ਼ਾਮ ਹੋ ਜਾਣੀ ਆ ਤੇ ਫਿਰ ਜਾਣਾ ਚਾਚੇ ਲਈ IFTARI ਤੇ। ਸੋ ਵੱਢਦੇ ਆ ਪੱਠੇ, ਪੱਠੇ ਲੈ ਆਪਾਂ ਵੱਢ ਲੱਦ ਕੇ ਪੱਠੇ ਤੇ ਚੱਲੇ ਆ। ਸ਼ਾਮ ਵੀ ਹੋਣ ਵਾਲੀ ਆ ਮਾਸ਼ਾਅੱਲਾ। ਸੂਰਜ ਵੇਖੋ ਗਰੂਬ ਹੋਣ ਵਾਲਾ, ਕੈਸਾ ਕਮਾਲ ਦਾ ਵਿਊ ਬਣਿਆ। ਤੇ ਚੱਲਦੇ ਆ ਡੇਰੇ ਤੇ, ਮਾਲ ਡੰਗਰ ਕਰੀਏ ਅੰਦਰ ਤੇ ਆਪਾਂ ਚੱਲਦੇ ਆ ਚਾਚੇ ਵਾਲੇ IFTARI ਤੇ। ਉੱਥੇ ਲਾਉਂਦੇ ਆ ਸ਼ੁਗਲ ਮੇਲਾ ਵੀ, ਨਾਲੇ ਨਾਲੇ ਟਾਈਮ ਪਾਸ ਹੋ ਜਾਏਗਾ, ਨਾਲੇ ਸ਼ੁਗਲ ਮੇਲਾ ਲਾਵਾਂਗੇ। ਚਲੋ ਤੁਰ ਤਾਂ ਪਏ ਆ IFTARI ਨੂੰ, ਵੇਖੋ ਕੀ ਬਣਦਾ।
ਬੰਨਾ ਕੀ
ਚਾਚਾ ਮਨਾਫ ਡੇਰੇ ਤੇ ਚੱਲੇ ਆ। ਯਾਰ ਚਾਚਾ ਮਨਾਫ ਨੇ ਪਹਿਲੀ ਵਾਰ ਕਰਾਉਂਦਾ, ਮੈਂ ਕਿਹਾ ਚੱਲੀਏ ਹੁਣ ਕੇ। ਆਹੋ, ਵਲੌਗ ਬਣਾਵਾਂਗੇ।
ਬੋਤਲਾਂ ਵਿਖਾ ਦੇ।
ਆਹੋ, ਦਰੀਆਂ ਵੀ, ਬੋਤਲਾਂ ਵੀ, ਪੈਟ ਪੂਰਾ ਹੀ ਏ। ਚਾਚੇ ਮਨਾਫ ਦੀ ਭਾਈ ਪੂਰੇ ਭਾਰਾਂ ਨਾਲ IFTARI ਕਰਾਂਗੇ ਅੱਜ।
ਫਿਰ ਸਗੋਂ ਸਵੇਰੇ ਚਾੜਨੀ ਚਾਹੀਦੀ, ਹੁਣ ਬੰਦੇ ਆਉਂਦੇ ਵੇਖ ਕੇ।
ਆਹੋ ਬਿਲਕੁਲ, ਆ ਜਾਂਦੇ ਸਾਰੇ, ਹੋ ਜਾਂਦੇ ਇਕੱਠੇ ਉੱਥੇ। ਚਾਚਾ ਮਨਾਫ ਤਿਆਰੀਆਂ ਕਰਕੇ ਬੈਠਾ ਜੀ, ਵਾਹ ਵੀ ਵਾਹ, ਮਾਸ਼ਾਅੱਲਾ। ਵਿਛਾਓ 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 ਯਾਰ, IFTARI ਦਾ ਸੈਟਅਪ ਲੱਗ ਰਿਹਾ।
ਚਲੋ ਬਾ ਠੀਕ ਹੈ ਵਾਧੂ। ਉਹ
ਲਓ ਜੀ ਮਾਸ਼ਾਅੱਲਾ ਸਮਾਨ ਆ ਗਿਆ ਜੀ। ਕੀ ਕੀ ਚੀਜ਼ਾਂ ਦਿਖਾਓ ਜੀ।
ਭੱਲੀਆਂ ਭਾਜੀ ਫੁੱਲ
ਮਾਸ਼ਾਅੱਲਾ ਸੋਹਣਾ ਇੰਤਜ਼ਾਮ ਕੀਤਾ ਭਾਈ ਚਾਚੇ ਨੇ।
ਚੱਕ ਕੇ ਵਿਖਾ ਦਿੰਦਾ, ਬਾਕੀ ਰੋਜ਼ਾ ਰੱਖਿਆ।
ਹਾਂ ਚੱਲ ਚਲੋ ਚਲੋ ਚਲੋ, ਮਾਸ਼ਾਅੱਲਾ ਚਾਚੇ ਨੇ ਬੜਾ ਸੋਹਣਾ ਇੰਤਜ਼ਾਮ ਕੀਤਾ ਭਾਈ।
ਆ ਵੇਖ ਲੈ, ਰਾਤ ਦਾ ਮਾਲ ਹੀ।
ਚਲੋ
ਚਾਵਲ ਚੈੱਕ ਆ,
ਮਾਸ਼ਾਅੱਲਾ ਮਾਸ਼ਾਅੱਲਾ, ਖੋਲੋ ਖੋਲੋ ਅਗੇ ਵੀ ਵਿਖਾਓ ਜੀ ਚਾਚੇ ਦੀ IFTARI.
ਕੇਲੇ ਵੀ ਆਈ ਪੀ,
ਮਾਸ਼ਾਅੱਲਾ, ਚਲੋ ਅੱਗੇ ਕਰੋ ਜੀ। ਰਾਇਤਾ
ਰਾਇਤਾ ਕਮਾਲ ਦਹੀਂ ਦਾ।
ਮੈਂ ਨਾ ਭਾਈ ਚਾਚੇ ਨੇ ਪੂਰੀ ਸੋਹਣਾ ਇੰਤਜ਼ਾਮ ਕੀਤਾ ਮਾਸ਼ਾਅੱਲਾ। ਅੱਲਾਹ ਪਾਕ ਉਹਨੂੰ ਪਸੰਦ ਕਰੇ, ਅੱਲਾਹ ਪਾਕ ਸਵਾਬ ਦੇਵੇ ਭਾਈ, ਜਿਸ ਮਕਸਦ ਵਾਸਤੇ ਵੀ ਉਹਨਾਂ ਕਰਾਈ ਹੈ। ਤੇ ਕਰਦੇ ਹਾਂ ਅੱਜ IFTARI, ਸਾਰੇ ਮਿਲ ਬਾਂਟ ਕੇ ਬਹਿੰਦੇ ਹਾਂ, ਸਾਰੇ ਆ ਜਾਂਦੇ ਡੇਰੇ ਵਾਲੇ ਵੀ ਸਾਡੇ, ਤੇ ਮਿਲ ਕੇ ਅਸੀਂ ਅਫ ਕਰਦੇ ਹਾਂ IFTARI. ਅੰਮਾ ਸਪੀਕਰ ਵਾਲਾ ਵੀ ਸਾਡਾ ਆ ਗਿਆ।
IFTARI ਹੋਣ ਲੱਗੀ ਏ ਮਨਾਫ ਬਰਵਾਰੇ ਦੀ।
ਅੱਗੇ।
ਅੱਲਾ ਉਹਨੂੰ ਜ਼ਿੰਦਗੀ ਦੇਵੇ।
ਮਾਮਾ ਸਪੀਕਰ ਵਾਲਾ ਭਾਈ ਆ ਗਿਆ।
ਓ ਯਾਰ ਛੱਡ, ਕਿਹੜੇ ਪੰਗੇ 'ਚ ਪਏ ਜੇ ਯਾਰ ਨਾ ਆਪਣਾ।
ਯਾਰ ਕੀ ਹੋ ਗਿਆ ਚਾਚਾ? ਬੈਠੋ ਬੈਠੋ ਬੈਠੋ, ਬਿਸਮਿੱਲਾ ਜੀ, ਆਜੋ ਬੈਠੋ, ਕਰੋ IFTARI ਸ਼ੁਰੂ ਕਰਨੇ ਆ, ਟਾਈਮ ਹੋ ਗਿਆ। ਲਓ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਆਪਾਂ ਮਿਲਦੇ ਹਾਂ ਇੱਕ ਨਵੇਂ ਵਲੋਗ 'ਚ।